ਟੱਕ ਪਾਸ ਹੀ ਨਹੀਂ ਲਸਾੜੇ 'ਚ। ਇੱਥੇ ਵੀ ਇੱਕ ਹੋਰ ਬੈਠੀ ਹੋਈ ਹੈ ਸਾਮੀ ਲਾ ਕੇ ਆਪਣਾ ਤਾਮ ਝਾਮ ਰੱਖਿਆ ਹੋਇਆ ਉਹਨਾਂ ਨੇ, ਸਾਢੇ ਨੌ ਰੁਪਏ ਪੰਦਰਾਂ ਰੁਪਏ ਸਕੁਅਰ ਫੁੱਟ ਰੇਟ ਕੱਢਿਆ ਹੋਇਆ। ਸਰ ਜਦ ਦਿਨੇ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਰਾਤ ਨੂੰ ਰੇਡ ਮਾਰਨ ਦਾ ਤਾਂ ਕੋਈ ਮਤਲਬ ਨਹੀਂ ਬਣਦਾ। ਤੁਸੀਂ ਦਿਨੇ ਆਓ ਜਦ ਅਸੀਂ ਮੌਕਾ ਦਿਖਾ ਰਹੇ ਹਾਂ। ਭਗਵੰਤ ਮਾਨ ਸਰਕਾਰ ਕਹਿੰਦੇ ਵੀ ਪੰਜਾਬ ਦੇ ਵਿੱਚ ਲੇਬਰ ਨੂੰ ਕੰਮ ਮਿਲੂਗਾ ਤੇ ਕੋਈ ਵੀ ਆਪਣਾ ਪੋਪਲਾਈਨ ਕੋਈ ਮਸ਼ੀਨ ਨਹੀਂ ਚੱਲੂਗੀ। ਆਹ ਤੁਹਾਡੇ ਦੇਖੋ ਜੀ ਸਾਹਮਣੇ ਸ਼ਰੇਆਮ ਮਸ਼ੀਨਾਂ ਚੱਲਦੀਆਂ ਪਈਆਂ। ਉਹ ਪਰੇ ਜਾ ਕੇ ਮੋਟਰ ਤੇ ਇਹਨਾਂ ਨੇ ਦੋ ਤਿੰਨ ਮਸ਼ੀਨਾਂ ਬੜੀਆਂ ਪੋਪਲਾਈਨਾਂ ਚੈਨ ਵਾਲੀਆਂ ਲੁ- ਲੁਕੋਈਆਂ ਹੋਈਆਂ। ਉਹ ਕਹਿੰਦੇ ਤੁਸੀਂ ਆਨਲਾਈਨ ਕੰਪਲੇਂਟ ਪਾਓ। ਸਾਨੂੰ ਅੱਜ ਪੰਜ ਛੇ ਦਿਨ ਹੋ ਗਏ ਆਨਲਾਈਨ ਕੰਪਲੇਂਟ ਵੀ ਅਸੀਂ ਇੱਕ ਨਹੀਂ ਘੱਟ ਤੋਂ ਘੱਟ ਦਸ ਕੰਪਲੇਂਟਾਂ ਪਾਈਆਂ, ਮਗਰ ਕੋਈ ਸਾਡੀ ਸੁਣਵਾਈ ਨਹੀਂ ਹੋਈ, ਕੋਈ ਰਿਸਪੌਂਸ ਨਹੀਂ ਆਇਆ। ਉਹ ਸਾਨੂੰ ਇੱਦਾਂ ਹੀ ਬਸ ਲਾਰੇ ਲੱਪੇ ਲਾ ਦਿੰਦੇ ਆ ਜੀ। ਸਾਨੂੰ ਤਾਂ ਬਸ ਇਹੀ ਡਰ ਲੱਗਦਾ ਕਿ ਪਤਾ ਪੁਲਿਸ ਸਾਨੂੰ ਅੰਦਰ ਬੰਨ੍ਹ ਕੇ ਕਿਤੇ ਸਾਡੇ ਨਾਲ ਛਿੱਤਰ ਪਰੇਡ ਕਰਨ ਲੱਗ ਜਾਏ ਜੀ।
ਕੈਮਰਾ ਪਰਸਨ ਗੁਰਪ੍ਰੀਤ ਬੰਗੜ ਦੇ ਨਾਲ ਮੈਂ ਤੁਹਾਡਾ ਆਪਣਾ ਲਾਲ ਕਮਲ। ਪ- ਪੰਜਾਬ ਦੇ ਸੀਐਮ ਭਗਵੰਤ ਮਾਨ ਵੱਲੋਂ ਇਹ ਕਿਹਾ ਗਿਆ ਕਿ ਜਿੱਥੇ ਵੀ ਕਿਤੇ ਨਜਾਇਜ਼ ਮਾਈਨਿੰਗ ਚੱਲਦੀ ਹੈ, ਉਹਦੀ ਸੂਚਨਾ ਜਿਹੜੀ ਆ ਉਹ ਜਲਦੀ ਤੋਂ ਜਲਦੀ ਜਿਹੜੀ ਆ ਸਰਕਾਰ ਨੂੰ ਦਿੱਤੀ ਜਾਵੇ। ਤੇ ਸਾਡੇ ਨਾਲ ਕੁਝ ਕਿਸਾਨ ਵੀਰ ਮੌਜੂਦ ਨੇ, ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਉਹ ਕਿਸਾਨ ਵੀਰ ਨੇ ਜਿਨ੍ਹਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੀ ਜ਼ਮੀਨ ਤੇ ਉਹਨਾਂ ਦੀਆਂ ਅੱਖਾਂ ਸਾਹਮਣੇ ਜਿਹੜੀ ਆ ਉਹ ਨਜਾਇਜ਼ ਮਾਈਨਿੰਗ ਚੱਲਦੀ ਆ। ਇਹ ਸਾਨੂੰ ਇਹਨਾਂ ਇਹ ਕਿਸਾਨ ਵੀਰਾਂ ਨੇ ਜਿਹੜਾ ਇਹ ਕਿਹਾ ਤੇ ਇਹਨਾਂ ਨੇ ਕੁਝ ਜਿਹੜੇ ਡਾਕੂਮੈਂਟ ਵੀ ਦਿਖਾਲੇ ਕਿ ਕਿਸ ਤਰ੍ਹਾਂ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੀ ਜਿਹੜਾ ਉਹ ਰੇਤਾ ਚੱਕਿਆ ਜਾ ਰਿਹਾ। ਇੱਕ ਵਾਰੀ ਤੁਹਾਨੂੰ ਅਸੀਂ ਉਹ ਪੋਕ ਮਸ਼ੀਨਾਂ ਵੀ ਚੱਲਦੀਆਂ ਦਿਖਾ ਦਿੰਦੇ ਆ। ਇਹ ਜਿਹੜੀ ਜ਼ਮੀਨ ਜਿਹੜੀ ਆ ਇਹ ਲਸਾੜੇ ਦੀ ਜ਼ਮੀਨ ਆ ਤੇ ਇੱਥੇ ਜਿਹੜਾ ਇਹ ਕਿਸਾਨ ਵੀਰ ਜਿਹੜੇ ਖੜੇ ਇਹ ਲਸਾੜੇ ਨਾਲ ਪਿੰਡ ਦੇ ਨਾਲ ਹੀ ਸੰਬੰਧਿਤ ਹੈ, ਜੋ ਕਿ ਇਹ ਥਾਣਾ ਫਿਲੌਰ ਦੇ ਅਧੀਨ, ਸਬ ਡਿਵੀਜ਼ਨ ਫਿਲੌਰ ਦੇ ਅਧੀਨ ਆਉਂਦਾ ਪਿੰਡ ਆ। ਤੇ ਇਹਨਾਂ ਦਾ ਇਹ ਦਾਅਵਾ ਹੈ ਕਿ ਇਹਨਾਂ ਦੀ ਇਹ ਜ਼ਮੀਨ ਆ ਜਿੱਥੇ ਕਿ ਜਿਹੜੀਆਂ ਮਸ਼ੀਨਾਂ ਜਿਹੜੀਆਂ ਲੱਗੀਆਂ ਆ ਤੇ ਉਹਨਾਂ ਦੁਆਰਾ ਜਿਹੜੀ ਆ ਉਹ ਮਾਈਨਿੰਗ ਕੀਤੀ ਜਾ ਰਹੀ ਆ ਤੇ ਕਿਸ ਤਰ੍ਹਾਂ ਜਿਹੜਾ ਇੱਥੋਂ ਜਿਹੜਾ ਉਹ ਰੇਤ ਚੱਕਿਆ ਜਾ ਰਿਹਾ ਹੈ। ਤੇ ਇਸ ਸਬੰਧ ਦੇ ਵਿੱਚ ਕਿਉਂਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਕਿ ਜਿਸ ਵੀ ਡਿਸਟ੍ਰਿਕਟ ਦੇ ਵਿੱਚ ਜਾਂ ਕਿਸੇ ਜ਼ਿਲ੍ਹੇ ਦੇ ਵਿੱਚ ਕੋਈ ਨਜਾਇਜ਼ ਮਾਈਨਿੰਗ ਹੁੰਦੀ ਹੈ ਤਾਂ ਉਹਨਾਂ ਤੱਕ ਜਿਹੜੀ ਆ ਗੱਲ ਜ਼ਰੂਰ ਪਹੁੰਚਾਈ ਜਾਵੇ ਤਾਂ ਕਿ ਇਸ ਚੀਜ਼ ਤੇ ਜਿਹੜੀ ਆ ਨਕੇਲ ਕੱਸੀ ਜਾ ਸਕੇ। ਤੇ ਅਸੀਂ ਇਸ ਸਬੰਧ ਦੇ ਵਿੱਚ ਇਹਨਾਂ ਨਾਲ ਗੱਲਬਾਤ ਵੀ ਕੀਤੀ, ਕਿਸਾਨ ਵੀਰਾਂ ਨਾਲ ਗੱਲਬਾਤ ਵੀ ਕੀਤੀ ਤੇ ਨਾਲ ਦੀ ਨਾਲ ਅਸੀਂ ਡੀਸੀ ਜਲੰਧਰ ਸਾਹਿਬ ਨਾਲ ਗੱਲਬਾਤ ਕੀਤੀ, ਪੰਧੇਰ ਸਾਹਿਬ ਨਾਲ ਗੱਲਬਾਤ ਕੀਤੀ, ਇੱਥੇ ਤੱਕ ਕਿ ਚੇਤਨ ਸਿੰਘ ਜੋੜੇ ਮਾਜਰਾ ਜੀ ਜਿਹੜੇ ਮਾਈਨਿੰਗ ਦੇ ਜਿਹੜੇ ਮਿਨਿਸਟਰ ਨੇ, ਕੈਬਨਿਟ ਮਿਨਿਸਟਰ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਦੇ ਧਿਆਨ ਦੇ ਵਿੱਚ ਵੀ ਗੱਲ ਲਿਆਂਦੀ ਤੇ ਐਸਡੀਓ ਸਾਹਿਬ ਨਾਲ ਵੀ ਅਸੀਂ ਗੱਲਬਾਤ ਕੀਤੀ। ਤੇ ਇਹਨਾਂ ਹੀ ਕਿਸਾਨ ਵੀਰਾਂ ਦਾ ਇਹ ਕਹਿਣਾ ਹੈ ਕਿ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਇੱਥੇ ਪੋਕ ਲਾਈਨਾਂ ਦਾ ਮਸ਼ੀਨਾਂ ਲੱਗ ਜਾਂਦਾ ਤੇ ਬਹੁਤ ਸਾਰੇ ਜਿਹੜੇ ਵੱਡੇ ਪੱਧਰ ਤੇ ਜਿਹੜੇ ਇੱਥੇ ਟਿੱਪਰ ਜਿਹੜੇ ਆ ਉਹ ਰੇਤ ਜਿਹੜੇ ਭਰਦੇ ਆ। ਤੇ ਕਿਤੇ ਨਾ ਕਿਤੇ ਇਹ ਵੀ ਮਾਯੂਸ ਨੇ, ਕਿਉਂਕਿ ਇਹਨਾਂ ਦਾ ਇਹ ਦਾਅਵਾ ਕਿ ਜ਼ਮੀਨ ਇਹਨਾਂ ਦੀ ਆ ਤੇ ਪਰ ਨਜਾਇਜ਼ ਮਾਈਨਿੰਗ ਇਹਨਾਂ ਦੀ ਜ਼ਮੀਨ ਦੇ ਉੱਪਰ ਜਿਹੜੀ ਆ ਉਹ ਹੋ ਰਹੀ ਆ। ਤੇ ਹੁਣ ਦੇਖਣ ਵਾਲੀ ਗੱਲ ਇਹ ਆ ਕਿ ਕੀ ਪੰਜਾਬ ਸਰਕਾਰ ਇੱਥੇ ਐਕਸ਼ਨ ਲੈਂਦੀ ਆ ਤੇ ਇਹਨਾਂ ਕਿਸਾਨ ਵੀਰਾਂ ਨੂੰ ਜਿਹੜਾ ਆ ਕੋਈ ਇਨਸਾਫ ਮਿਲਦਾ ਨਜ਼ਰ ਆ ਰਿਹਾ, ਜਾਂ ਫਿਰ ਇਹਨਾਂ ਵੀਰਾਂ ਨੂੰ ਜਿਹੜਾ ਇਨਸਾਫ ਮਿਲੇਗਾ। ਅਸੀਂ ਤਾਂ ਸਾਰੇ ਡਿਪਾਰਟਮੈਂਟ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਵੱਖ-ਵੱਖ ਅਸੀਂ ਸੰਬੰਧਿਤ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਇਹ ਵੀ ਅਸੀਂ ਕਿ ਐਸਡੀਐਮ ਫਿਲੌਰ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਦੇ ਧਿਆਨ ਦੇ ਵਿੱਚ ਵੀ ਜਿਹੜਾ ਮਸਲਾ ਲਿਆਂਦਾ ਕਿ ਕਾਫੀ ਗੰਭੀਰ ਮਸਲਾ ਹੈ ਕਿ ਇੱਕ ਕਿਸਾਨ ਵੀਰ ਜਿਹੜਾ ਉਸ ਕਿਸਾਨ ਵੀਰ ਦੀ ਜ਼ਮੀਨ ਦੇ ਵਿੱਚ ਜਿਹੜਾ ਕੋਈ ਦੂਸਰਾ ਵਿਅਕਤੀ ਰੇਤ ਚੱਕ ਰਿਹਾ, ਉਹ ਵੀ ਨਜਾਇਜ਼ ਤੌਰ ਤੇ, ਜਿਹੜਾ ਕਿ ਦਾਅਵਾ ਜਿਹੜੇ ਆ ਕਿਸਾਨ ਵੀਰ ਜਿਹੜੇ ਆ ਉਹ ਕਰ ਰਹੇ ਆ। ਤੇ ਇਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਵੀ ਕੀਤੀ ਕਿ ਇਹਨਾਂ ਦੀ ਜ਼ਮੀਨ ਦੇ ਵਿੱਚ ਹੋਰ ਜਿਹੜੀ ਨਜਾਇਜ਼ ਮਾਈਨਿੰਗ ਆ ਉਹਨੂੰ ਬੰਦ ਕੀਤੀ ਜਾਵੇ, ਤਾਂ ਕਿ ਪੰਜਾਬ ਦਾ ਲੱਖਾਂ ਕਰੋੜਾਂ ਰੁਪਏ ਦਾ ਜਿਹੜਾ ਨੁਕਸਾਨ ਜਿਹੜਾ ਹੋ ਰਿਹਾ ਉਹ ਵੀ ਜਿਹੜਾ ਉਹ ਤੋਂ ਵੀ ਬਚਾਅ ਹੋ ਜਾਵੇ। ਤੇ ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਇਸੇ ਹੀ ਕਿਸਾਨ ਵੀਰ ਤੇ ਜਦੋਂ ਇੱਥੇ ਮੀਡੀਆ ਵਾਲੇ ਪੁੱਜੇ ਤੇ ਇਹਨਾਂ ਦੇ ਹੀ ਫੋਨ ਤੇ ਇੱਕ ਵਿਅਕਤੀ ਦਾ ਜਿਹੜਾ ਵਿਚੋਲਾ ਜਿਹੜਾ ਆ ਉਹਦਾ ਜਿਹੜਾ ਫੋਨ ਆਉਂਦਾ ਤੇ ਉਹ ਇਹ ਗੱਲ ਕਹਿੰਦਾ ਕਿ ਤੁਸੀਂ ਮੀਡੀਆ ਵਾਲੇ ਕਿਉਂ ਬੁਲਾਏ, ਤੇ ਕਿ ਉਹ ਸਾਰੀ ਗੱਲਬਾਤ ਜਿਹੜੀ ਉਹ ਵੀ ਰਿਕਾਰਡ ਕੀਤੀ ਗਈ ਤੇ ਉਹ ਵੀ ਅਸੀਂ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦੇ ਕਿ ਕਿਸ ਤਰ੍ਹਾਂ ਉਸ ਵਿਚੋਲੇ ਨੇ ਜਿਹੜਾ ਕਿਸਾਨ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਇਹ ਇੱਥੋਂ ਚਲੇ ਜਾਓ ਤੇ ਜੋ ਤੁਹਾਡਾ ਬਣਦਾ ਹਿੱਸਾ ਆ ਉਹ ਜਿਹੜਾ ਪਹੁੰਚ ਜਾਵੇਗਾ। ਇਹ ਵੀ ਅਸੀਂ ਤੁਹਾਨੂੰ ਕੁਝ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਸ ਤਰ੍ਹਾਂ ਜਿਹੜਾ ਨਜਾਇਜ਼ ਕੰਮ ਹੋ ਰਿਹਾ ਤਾਂ ਇਹਦਾ ਜ਼ਿੰਮੇਵਾਰ ਕੌਣ ਆ। ਜੇ ਪੰਜਾਬ ਸਰਕਾਰ ਨੂੰ ਲੱਖਾਂ ਕਰੋੜਾਂ ਰੁਪਏ ਦਾ ਚੂਨਾ ਲੱਗ ਰਿਹਾ ਤੇ ਇਹਦਾ ਜ਼ਿੰਮੇਵਾਰ ਕੌਣ ਆ? ਕਿਉਂਕਿ ਸੀਐਮ ਭਗਵੰਤ ਮਾਨ ਦੀ ਨੀਅਤ ਜਿਹੜੀ ਆ ਉਹ ਪੰਜਾਬ ਨੂੰ ਸਾਫ਼ ਕਰਨ ਦੀ ਆ, ਪੰਜਾਬ ਨੂੰ ਸਾਫ਼ ਸੁਥਰਾ ਬਣਾਉਣ ਦੀ ਆ, ਭ੍ਰਿਸ਼ਟਾਚਾਰ ਨੂੰ ਖਤਮ ਕਰਦੀ ਹੈ, ਪਰ ਇੱਥੇ ਚਿੱਟੇ ਦਿਨ ਸ਼ਰੇਆਮ ਜਿਹੜਾ ਉਹ ਭ੍ਰਿਸ਼ਟਾਚਾਰ ਹੋ ਰਿਹਾ। ਆਓ ਤੁਹਾਨੂੰ ਦਿਖਾਉਂਦੇ ਹਾਂ ਕੁਝ ਤਸਵੀਰਾਂ।
ਸਰ, ਮੇਰਾ ਨਾਮ ਰਣਜੀਤ ਸਿੰਘ ਆ, ਸਨ ਆਫ ਦਿਲਬਾਗ ਸਿੰਘ ਆ, ਪਿੰਡ ਲਸਾੜਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਜੀ।
ਹਾਂਜੀ।
ਸਰ, ਆ ਇਲੀਗਲ ਮਾਈਨਿੰਗ ਹੋ ਰਹੀ ਹੈ ਜੀ। ਇਹ ਜ਼ਮੀਨ ਸਾਡੀ ਆ, ਇੱਕ ਸੌ ਅਠਾਸੀ ਦਾ ਰਕਬਾ, ਇੱਕ ਇੱਕ ਦੋ ਤਿੰਨ ਚਾਰ ਨੰਬਰ ਕਿੱਲਾ ਨੰਬਰ ਆ। ਤੇ ਆਹ ਭਾਜੀ ਹੋਣੀ ਆ, ਇਹ ਮੇਰੇ ਗਵਾਂਢੀ ਆ, ਇਹਨਾਂ ਦੀ ਜ਼ਮੀਨ ਇੱਥੇ ਆ। ਇੱਕ ਸੌ ਇੱਕ ਸੌ ਉਨਾਨਵੇਂ ਦਾ ਰਕਬਾ ਨੰਬਰ ਤਿੰਨ ਚਾਰ ਪੰਜ ਛੇ ਸੱਤ ਅੱਠ।
ਇੱਕ ਸੌ ਉਣਾਨਵੇਂ।
ਤੇ ਹਰੇ ਅਸੀਂ ਇਹਨਾਂ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਤੇ ਇਹ ਰੁਕੇ ਨਹੀਂ। ਇਹ ਦਿਨ ਰਾਤ ਧੜੱਲੇ ਨਾਲ ਇੱਥੇ ਮਸ਼ੀਨਾਂ ਚਲਾ ਰਹੇ ਆ। ਸਾਡੀ ਬੇਨਤੀ ਹੱਥ ਜੋੜ ਕੇ ਅਫਸਰਾਂ ਅੱਗੇ।
ਜ਼ਮੀਨ ਤੁਹਾਡੀ ਆ?
ਹਾਂਜੀ
ਹਾਂਜੀ, ਜ਼ਮੀਨ ਸਾਡੀ ਆ ਇਹ ਸਾਡੇ
ਹਾਂਜੀ, ਜ਼ਮੀਨ ਸਾਡੀ ਹੈ ਸਰ ਜੀ।
ਤੁਹਾਡੀਆਂ ਅੱਖਾਂ ਸਾਹਮਣੇ?
ਹਾਂ, ਸਾਡੀ ਅੱਖਾਂ ਦੇ ਸਾਹਮਣੇ ਪੱਟ ਪਟਾਈਆ ਕਰ ਰਹੇ ਆ ਜੀ।
ਤੁਹਾਡੀ ਜ਼ਮੀਨ ਚੋਂ?
ਹਾਂਜੀ,
ਹਾਂਜੀ, ਸਾਡੀ ਜ਼ਮੀਨ ਚੋਂ ਅਸੀਂ।
ਤੁਹਾਡੀ ਜ਼ਮੀਨ ਚੋਂ ਤੁਹਾਡੀਆਂ ਅੱਖਾਂ ਸਾਹਮਣੇ ਹੀ?
ਹਾਂਜੀ ਹਾਂਜੀ।
ਨਜਾਇਜ਼ ਕਬਜ਼ਾ ਕਰ ਰਹੇ ਜੀ, ਮਾਈਨਿੰਗ ਚੱਕ ਰਹੇ ਜੀ,
ਹਾਂਜੀ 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 ਹਾਂ, ਨਜਾਇਜ਼ ਮਾਈਨਿੰਗ ਕਰ ਰਹੇ ਆ।
ਜਦੋਂ ਰੋਕਣ ਜਾਂਦੇ ਆ ਫਿਰ ਉਹ ਮੂਹਰਿਓਂ ਮਤਲਬ ਅੱਖਾਂ ਕੱਢਦੇ ਆ, ਜ਼ਬਰਦਸਤੀ ਕਰਦੇ ਆ ਵੀ ਤੁਸੀਂ ਹਾਂ
ਹਾਂ, ਰਾਤ ਨੂੰ ਬੜੀਆਂ ਮਸ਼ੀਨਾਂ ਬਾੜ ਲੈਂਦੇ ਆ ਪੋਪਲਾਨਾਂ, ਫਿਰ ਸਵੇਰੇ ਨੌ ਦਸ ਵਜੇ ਕੱਢ ਲੈਂਦੇ ਆ ਤੇ ਫਿਰ ਆਪਣਾ ਆ ਢੇਰੀਆਂ ਲਾਤੇ, ਬੜੀਆਂ ਮਸ਼ੀਨਾਂ ਢੇਰੀਆਂ ਲਾ ਦਿੰਦੀਆਂ ਤੇ ਫਿਰ ਆ ਜੇਸੀਬੀ ਦਿਨੇ ਜੇਸੀਬੀ ਵਾਲੇ ਚੱਕਦੇ ਆ।
ਜੇਸੀਬੀ ਵਾਲੇ ਚੱਕਦੇ ਆ।
ਤੇ ਆਪਣਾ ਕੋਈ ਲੇਬਰ ਨਹੀਂ ਇੱਥੇ, ਕੁਛ ਨਹੀਂ, ਸਿਰਫ ਮਸ਼ੀਨਾਂ ਹੀ ਚੱਲ ਰਹੀਆਂ ਔਰ ਡਿਸਟ੍ਰਿਕਟ ਜਲੰਧਰ ਦੀ ਜ਼ਮੀਨ 'ਚ ਚੱਲ ਰਹੀ ਹੈ। ਔਰ ਜਿਹੜੀ ਇਹ ਵਿੱਚ ਇਹ
ਜਲੰਧਰ ਦੀ ਜ਼ਮੀਨ ਦੇ ਵਿੱਚ ਲੁਧਿਆਣੇ ਵਾਲੇ ਮਾਈਨਿੰਗ
ਹਾਂਜੀ, ਲੁਧਿਆਣੇ ਵਾਲੇ ਆ ਗਏ ਜੀ।
ਲੁਧਿਆਣੇ ਵਾਲੇ ਪਟਾਈ ਕਰ ਰਹੇ ਆ, ਮਗਰ ਲੁਧਿਆਣੇ ਵਾਲੀ ਜਿਹੜੀ ਖੱਡ ਆ ਇੱਥੋਂ ਘੱਟ ਤੋਂ ਘੱਟ ਇੱਕ ਕਿਲੋਮੀਟਰ ਦੂਰ ਆ, ਬੂਟਾ ਪਿੰਡ ਦੀ, ਬੂਟ
ਪਟਾਈ ਕਰ ਰਹੇ ਆ ਜੀ, ਚੱਕ ਰਹੇ ਆ।
ਜਿਹੜੀ ਖੱਡ ਮਨਜ਼ੂਰ ਆ ਉਹ,
ਵਨ ਦੀ।
ਹਾਂਜੀ,
ਉਹ ਹਾਂ ਕਮਰਸ਼ੀਅਲ ਖੱਡ ਆ, ਉਹ ਠੇਕੇਦਾਰ ਚਲਾ ਰਹੇ ਆ ਉਹਨੂੰ, ਮਗਰ ਉਹ ਇੱਥੋਂ ਇੱਕ ਕਿਲੋਮੀਟਰ ਦੂਰ ਆ। ਉਹ ਇੱਥੇ ਉਹਨਾਂ ਦਾ ਕੋ ਇਹ ਨਜਾਇਜ਼ ਚੱਲ ਰਹੀ ਹੈ ਸਾਡੀ ਜ਼ਮੀਨ, ਇਹਨਾਂ ਨੇ ਬਿਲਕੁਲ ਸੱਤਿਆਨਾਸ਼ ਕਰਕੇ ਰੱਖਤਾ ਜੀ।
ਪਰ ਜਿਹੜੀ ਆਹ ਤਾਂ ਨਜਾਇਜ਼ ਚੱਲ ਰਹੀ ਨਾ ਇਹ।
ਤੇ ਤੁਸੀਂ ਕੁਝ ਕਹਿ ਨਹੀਂ ਸਕਦੇ?
ਅਸੀਂ ਕੀ ਕਹੀਏ ਜੀ, ਅਸੀਂ ਤਾਂ ਆਨਲਾਈਨ ਵੀ ਕੰਪਲੇਂਟਾਂ ਪਾਈਆਂ ਸੀ, ਐਸਡੀਓ ਸਾਹਿਬਾਂ ਅੱਗੇ ਵੀ ਹੈ, ਲੁਧਿਆਣੇ ਐਸਡੀਓ ਸਾਹਿਬ ਅੱਗੇ ਵੀ ਕੀਤੀ ਸੀ ਰਿਕੁਐਸਟ, ਉਹਨਾਂ ਨੂੰ ਮੈਂ ਰਿਕਾਰਡਿੰਗ ਵਗੈਰਾ ਵੀ ਭੇਜੀ, ਵੀਡੀਓ ਵੀ ਭੇਜੀ, ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਐਸਡੀਓ ਸਾਹਿਬ ਜਲੰਧਰ ਨੂੰ ਵੀ ਅਸੀਂ ਦੱਸਿਆ ਸੀ, ਉਹਨਾਂ ਨੇ ਐਪਲੀਕੇਸ਼ਨ ਵੀ ਅਸੀਂ ਲਿਖਤੀ ਪਾਈ ਹੋਈ ਹੈ ਸਾਰਾ ਕੁਝ।
ਹੋਰ ਕੌਣ ਹੋਰ ਕੌਣ ਕਿਹਨੂੰ ਕਿਹਨੂੰ ਸ਼ਿਕਾਇਤ ਕੀਤੀ ਹੈ ਤੇ ਕੀ ਉਹਨਾਂ ਨੇ ਕਿਹਾ?
ਅਸੀਂ ਚੰਡੀਗੜ੍ਹ ਵੀ ਕੀਤੀ ਜੀ, ਜੋ ਉਹਨਾਂ ਦਾ।
ਤੇ ਐਸਡੀਓ ਮਾਈਨਿੰਗ ਵਿਭਾਗ ਫਿਲੌਰ ਨਾਲ ਗੱਲ ਕੀਤੀ?
ਨਹੀਂ, ਅਸੀਂ ਜਲੰਧਰ ਹੀ ਪਾਈ ਸੀ, ਇੰਨੀ ਸਾਨੂੰ ਨੌਲੇਜ ਨਹੀਂ ਹੈ। ਸਾਨੂੰ ਇੱਦਾਂ ਸੀ ਵੀ ਐਸਡੀਓ ਜਲੰਧਰ ਜ਼ਿਲ੍ਹੇ ਜ਼ਿਲ੍ਹੇ ਵਾਈਜ਼, ਡਿਸਟ੍ਰਿਕਟ ਵਾਈਜ਼ ਨੂੰ ਪਾਓ ਵੀ ਥੋੜ੍ਹੀ ਸੁਣਵਾਈ ਜ਼ਿਆਦਾ ਹੋਏ।
ਹਾਂ ਹਾਂ, ਤੇ ਉਦੋਂ ਸੁਣਵਾਈ ਨਹੀਂ ਹੋਈ?
ਸੁਣਵਾਈ ਉਹ ਕਹਿੰਦੇ ਵੀ ਅਸੀਂ ਕੋਈ ਨਾ ਕੋਈ ਐਕਸ਼ਨ ਕਰਦੇ ਹਾਂ, ਮਗਰ ਲੁਧਿਆਣਾ ਐਸਡੀਓ ਸਾਹਿਬ ਨੇ ਮੈਸੇਜ ਰਾਹੀਂ ਸਾਨੂੰ ਕਿਹਾ ਵੀ ਅਸੀਂ ਰਾਤ ਨੂੰ ਰਨਿੰਗ ਕਰਕੇ ਆਏ ਸੀ, ਚੈੱਕ ਕਰਕੇ ਦੇਖਿਆ ਸੀ, ਉੱਥੇ ਕੁਛ ਨਹੀਂ।
ਤੁਸੀਂ ਦਿਨ ਨੂੰ ਤੁਸੀਂ ਹੁਣ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ, ਅਫਸਰ ਆਪਣਾ ਦਿਨੇ ਆਉਣ ਔਰ ਦੇਖਣ ਜੋ ਇੱਥੇ ਜਾਇਜ਼ ਬਣਦਾ ਹੈ ਜੀ, ਜੋ ਕਾਰਵਾਈ ਕੀਤੀ ਜਾਏ ਇਹਨਾਂ ਤੇ। ਜੋ ਜ਼ਮੀਨ ਸਾਡੀ ਹੈ ਜੀ।
ਜ਼ਮੀਨ ਤੁਹਾਡੀ ਆ?
ਜ਼ਮੀਨ ਸਾਡੀ ਆ ਜੀ।
ਰੇਤਾ ਕੋਈ ਹੋਰ ਚੱਕਦਾ?
ਹਾਂ, ਰੇਤਾ ਕੋਈ ਹੋਰ ਚੱਕ ਰਿਹਾ ਜੀ।
ਹਾਂਜੀ ਹਾਂਜੀ
ਤੁਸੀਂ ਇਸ ਲਈ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਾਰਵਾਈ ਦੀ ਮੰਗ ਕਰਦੇ ਹਾਂ, ਇਹ ਬੰਦ ਕਰਾਇਆ ਜਾਏ ਜੀ।
ਜੀ ਸਰ।
ਸ਼ਿਕਾਇਤਾਂ ਪਾਈਆਂ ਤੁਸੀਂ?
ਸ਼ਿਕਾਇਤਾਂ ਪਾਈਆਂ ਜੀ, ਅਸੀਂ ਪਾ ਪਾ ਕੇ ਥੱਕ ਗਏ।
ਜਿਹੜਾ ਬੂਟਾਂ ਪਿੰਡ ਦਾ ਟੱਕ ਆ, ਉਹ ਪਾਰਲੇ ਪਾਸੇ ਪਾਸ ਆ ਜੀ, ਉਹ ਚੱਲ ਰਿਹਾ ਲਸਾੜੇ ਦੇ ਵਿੱਚ ਵੀ। ਲਸਾੜੇ ਦੇ ਵਿੱਚ ਸਾਰੀਆਂ ਟਰਾਲੀਆਂ ਲਸਾੜੇ ਦੇ ਵਿੱਚ ਦੀ ਜਾ ਰਹੀਆਂ ਜੀ। ਅਸੀਂ ਬਹੁਤ ਉਹਨਾਂ ਨੂੰ ਕੰਪਲੇਂਟਾਂ ਕੀਤੀਆਂ, ਰੋਕਿਆ ਹੱਥ ਬੰਨ੍ਹ ਕੇ, ਪਰ ਉਲਟਾ ਅੱਗੇ ਧਮਕੀਆਂ ਦਿੰਦੇ ਆ ਵੀ ਅਸੀਂ ਪਰਚਾ ਕਰਾ ਦੇਂਗੇ, ਆਹ ਕਰਾ ਦਿਆਂਗੇ, ਬਹੁਤ ਕੁਝ ਕਹਿੰਦੇ ਆ ਜੀ। ਸਾਰਾ ਲਸਾੜੇ ਦੇ ਵਿੱਚ ਦੀ ਟਰਾਲੀਆਂ ਕੱਢਦੇ ਆ। ਬੂਟਾਂ ਲੁਧਿਆਣੇ 'ਚ ਪਰਲੇ ਪਾਸੇ ਦੀ ਪੈਂਦੀਆਂ। ਦਰਿਆ ਤੋਂ ਪਾਣੀ ਤੋਂ ਪਾਰ ਇੱਕ ਟੱਕ ਪਾਰ ਚੱਲਦਾ ਹੈ ਜੀ ਬੂਟਾਂ ਦਾ, ਤੇ ਇੱਕ ਟੱਕ ਇੱਧਰਲੇ ਪਾਸੇ, ਉਹੀ ਪਰਚੀ ਇੱਧਰ ਚੱਲਦੀ, ਉਹੀ ਉੱਧਰ ਚੱਲਦੀ, ਦੋ ਜਗ੍ਹਾ ਚੱਲ ਰਹੇ ਆ ਜੀ।
ਕਿਹੜੀ ਫਿਲੌਰ 'ਚ ਵੀ?
ਨਹੀਂ, ਜਲੰਧਰ ਜ਼ਿਲ੍ਹੇ 'ਚ ਫਿਲੌਰ 'ਚ, ਹਾਂਜੀ।
ਫਿਲੌਰ ਚੱਲਦੀ ਹੈ?
ਫਿਲੌਰ ਚੱਲਦੀ ਹੈ ਜੀ।
ਇੱਕ ਪਰਚੀ ਫਿਲੌਰ ਚੱਲਦੀ ਹੈ?
ਇੱਕ ਫਿਲੌਰ ਚੱਲਦੀ ਆ ਤੇ ਇੱਕ ਬੂਟਾਂ 'ਚ ਚੱਲਦੀ ਆ, ਪਰ ਹੈ ਟੱਕ ਉਹ ਬੂਟਾਂ ਵਾਲੀ ਆ, ਪਰਚੀ ਬੂਟਾਂ ਵਾਲੀ ਮਿਲਦੀ ਆ।
ਪਰਚੀ ਬੂਟਾਂ ਵਾਲੀ ਮਿਲਦੀ ਹੈ, ਕੰਮ ਫਿਲੌਰ ਚੱਲ ਰਿਹਾ?
ਬੂਟਾਂ ਵਾਲੀ ਮਿਲਦੀ, ਚੱਲ ਫਿਲੌਰ 'ਚ ਰਿਹਾ ਜੀ। ਫਿਲੌਰ ਚੱਲ ਰਿਹਾ ਜੀ।
ਕੀ ਕਹਿਣਾ ਚਾਹੋਗੇ ਫਿਰ ਤੁਸੀਂ?
ਬ- ਬੰਦ ਹੋਣਾ ਚਾਹੀਦਾ ਜੀ, ਬਹੁਤ ਗਲਤ ਹੋ ਰਿਹਾ, ਧੱਕਾ ਹੋ ਰਿਹਾ ਜੀ।
ਬਾਈ, ਕੀ ਕਹਿਣਾ ਚਾਹੋਗੇ ਤੁਸੀਂ?
ਭਾਜੀ, ਇਹੀ ਟੱਕ ਵਾ ਜਿਹੜਾ ਇਹ ਟੱਕ ਇੱਧਰ ਪਰੇ ਲੁਧਿਆਣੇ ਬੂਟਾ ਪਿੰਡ ਚੱਲਦਾ, ਇੱਧਰ ਸਾਡੇ ਪਿੰਡ ਜਲੰਧਰ ਜ਼ਿਲ੍ਹੇ ਦੇ ਵਿੱਚ ਫਿਲੌਰ ਤਹਿਸੀਲ ਦੇ ਵਿੱਚ ਇਹ ਪਰਚੀ ਕੱਟਦੇ ਆ, ਇੱਥੋਂ ਚੱਲਦੇ ਆ।
ਹਾਂਜੀ,
ਸਾਡੇ ਪਿੰਡ ਦਾ ਨੁਕਸਾਨ ਹੁੰਦਾ, ਸਾਡਾ ਰੋਡ, ਸਾਡੀਆਂ ਜ਼ਮੀਨਾਂ ਸਾਰੀਆਂ ਇੱਧਰਲੇ ਪਾਸੇ ਆ, ਸੜਕ ਸਿੰਗਲ ਵਾ, ਸਾਰੀ ਪਾਟ ਗਈ ਵਿਚਾਲਿਓਂ ਜੀ, ਸਾਰੀ ਪਾਟ ਗਈ। ਸਾਨੂੰ ਬਹੁਤ ਖਿਆਈ ਹੁੰਦੀ ਹੈ ਝੋਨਾ ਲਿਜਾਣ ਮੌਕੇ, ਕੋਈ ਆਪਣੀ ਫਸਲ ਲਿਜਾਣ ਮੌਕੇ ਜੀ।
ਇਹ ਜਿਹੜੀ ਜਿਹੜਾ ਪਾਸ ਆ ਉਹ ਲੁਧਿਆਣੇ 'ਚ ਆ?
ਹਾਂਜੀ, ਲੁਧਿਆਣੇ 'ਚ ਆ ਜੀ।
ਬੂਟਾ ਪਿੰਡ
ਹਾਂਜੀ, ਪਰਚੀ ਬੂਟਾ ਪਿੰਡ ਦੀ ਕੱਟ ਹੁੰਦੀ ਹੈ ਜੀ।
ਤੇ ਵੇਚਦੇ ਕਿੱਧਰ ਆ ਰੇਤਾ ਇਹ?
ਲਸਾੜੇ 'ਚ।
ਇੱਧਰ ਲਸਾੜੇ ਜੀ, ਇੱਧਰ ਇੱਧਰਲੇ ਪਾਸੇ ਚੱਲਦਾ ਜੀ।
ਫਿਲੌਰ 'ਚ।
ਹਾਂਜੀ, ਫਿਲੌਰ 'ਚ।
ਤੁਸੀਂ ਕਿਸੇ ਨੂੰ ਸ਼ਿਕਾਇਤ ਕੀਤੀ, ਕੰਪਲੇਨ ਕੀਤੀ ਤੁਸੀਂ ਕਿਸੇ ਨੂੰ?
ਨਹੀਂ ਨਹੀਂ, ਪਤਾ ਹੀ ਆ ਪ੍ਰਸ਼ਾਸਨ ਨੂੰ ਜੀ, ਸਾਰਾ ਕੁਝ ਪਤਾ ਹੀ ਆ ਜੀ। ਇੰਨਾ ਜਾਂਦੀ ਉਸੇ ਪਰਚੀ ਤੇ ਸਾਰਾ ਕੁਝ ਨਿਕਲਦੀਆਂ ਟਰਾਲੀਆਂ ਰੋਡ ਤੇ ਜਾਂਦੀਆਂ ਜੀ।
ਮੈਂ ਤਾਂ ਇਹੀ ਨੰਬਰ ਦੱਸੂਗਾ ਤੁਹਾਨੂੰ ਕਿ ਸਾਡੇ ਜਿਹੜੀ ਲਸਾੜੇ ਦੀ ਜ਼ਮੀਨ ਆ, ਖਸਰਾ ਨੰਬਰ ਸਤਾਸੀ, ਕਿੱਲਾ ਨੰਬਰ ਦੋ, ਅੱਠ ਕਨਾਲਾਂ। ਸਤਾਸੀ ਦਾ ਹੈਗਾ ਕਿੱਲਾ ਨੰਬਰ ਇੱਕ, ਅੱਠ ਕਨਾਲਾਂ। ਫਿਰ ਸਤਾਸੀ ਦਾ ਹੈਗਾ ਕਿੱਲਾ ਨੰਬਰ ਦੋ, ਅੱਠ ਕਨਾਲਾਂ। ਫਿਰ ਸਤਾਸੀ ਦਾ ਹੈਗਾ ਤਿੰਨ, ਅੱਠ ਕਨਾਲਾਂ। ਸਤਾਸੀ ਦਾ ਫੇਰ ਆ ਗਿਆ ਅੱਠ ਕਨਾਲਾਂ। ਸਤਾਸੀ ਦਾ ਫੇਰ ਅੱਠ ਕਨਾਲਾਂ। ਸਤਾਸੀ ਦਾ ਫੇਰ ਅੱਠ ਕਨਾਲਾਂ। ਫੇਰ ਆ ਸਤਾਸੀ ਦਾ ਆ ਗਿਆ ਕਿੱਲਾ ਨੰਬਰ ਨੌ, ਅੱਠ ਕਨਾਲਾਂ। ਫੇਰ ਸਤਾਸੀ ਦਾ ਕਿੱਲਾ ਨੰਬਰ ਦਸ, ਉਹ ਵੀ ਅੱਠ ਕਨਾਲਾਂ ਜੀ। ਫਿਰ ਸਤਾਸੀ ਦਾ ਇੱਕ ਅੱਠ ਕਨਾਲਾਂ। ਉਦੋਂ ਬਾਅਦ ਹੈਗੀ ਆ ਉਣਾਸੀ ਨੰਬਰ, ਉਹ ਦੂਜੇ ਬੰਦਿਆਂ ਦੀ ਆ ਜੀ।
ਹਾਂਜੀ,
ਉਣਾਸੀ ਨੰਬਰ ਉਹ ਚਲ ਗਈ ਆ, ਅੱਠ ਸਤਾਸੀ ਦੇ ਵਿੱਚ ਕੰਮ ਚੱਲਦਾ ਜੀ।
ਸਤਾਸੀ ਤੁਹਾਡੀ ਜ਼ਮੀਨ 'ਚ ਕੰਮ ਚੱਲਦਾ?
ਹਾਂ, ਇਹ ਸਾਡੀ ਨਹੀਂ, ਇਹ ਹੋਰ ਬੰਦਿਆਂ ਦੀ ਆ, ਇਹਨਾਂ ਦੀ ਉੱਧਰ ਆ। ਮੈਂ ਸਤਾਸੀ ਲਿਖਾਈ ਹੋਆ ਰੇਤਾ ਰੇਤਾ ਚੱਕਣ ਵਾਸਤੇ ਜੀ।
ਅੱਛਾ, ਦਸ ਕਿੱਲੇ।
ਦਸ ਕਿੱਲੇ। ਹਾਂਜੀ, ਗਿ- ਆਪਣੇ ਗਿਆਨੀ ਉਹਨਾਂ ਤੋਂ, ਲਸਾੜਾ ਪਿੰਡ।
ਲਸਾੜਾ ਪਿੰਡ।
ਹਾਂਜੀ।
ਤੇ ਫਿਰ ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੀ ਇਹ ਮਸ਼ੀਨਾਂ ਚੱਲਦੀਆਂ, ਇੱਕ ਵਾਰੀ ਮਸ਼ੀਨਾਂ ਚੱਲਦੀਆਂ ਵੀ ਦਿਖਾ ਦਿੰਦੇ।
ਜਿਹੜੀਆਂ ਮਸ਼ੀਨਾਂ ਚੱਲ ਰਹੀਆਂ, ਇਹ ਲਸਾੜੇ ਚੱਲ ਰਹੀਆਂ ਜੀ।
ਸਰ, ਇਹ ਜ਼ਿਲ੍ਹਾ ਜਲੰਧਰ ਲਸਾੜੇ ਪਿੰਡ ਦੀ ਜ਼ਮੀਨ ਹੈ ਜੀ ਸਾਰੀ। ਆ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹਾਂ ਦੇ ਕਾਰਨ ਦਰਿਆ ਨੇ ਇੱਧਰ ਨੂੰ ਮਾਰ ਕੀਤੀ ਹੈ ਤੇ ਜ਼ਮੀਨ ਪਰੇ ਨੂੰ ਚਲ ਗਈ ਆ। ਸਰਪੰਚ ਉਹ ਨਜਾਇਜ਼ ਰਾਤ ਨੂੰ ਬੜੀਆਂ ਮਸ਼ੀਨਾਂ ਬਾੜ ਲੈਂਦਾ, ਦਿਨੇ ਛੋਟੀਆਂ ਮਸ਼ੀਨਾਂ ਬਾੜ ਲੈਂਦਾ ਜੀ। ਤੇ ਆ ਦੇਖੋ, ਬਿਲਕੁਲ ਨਜਾਇਜ਼ ਮਾਈਨਿੰਗ। ਅਗਰ ਅਸੀਂ ਜਾਂਦੇ ਆ, ਸਾਡੇ ਪਿੱਛੇ ਉਹ ਆਪਣੇ ਬਾਉਂਸਰ ਲਾਉਂਦਾ, ਬਦਮਾਸ਼ ਲਾਉਂਦਾ ਮਾਰ ਕੁੱਟ ਕਰਨ ਦੇ। ਅਸੀਂ ਹੈਗੇ ਮਾੜੇ ਧੋੜੇ ਜ਼ਿਮੀਂਦਾਰ ਬੰਦੇ ਜੀ, ਸਾਨੂੰ ਖਤਰਾ ਹੈ ਤੇ ਇਹ ਨਜਾਇਜ਼ ਮਾਈਨਿੰਗ ਬੰਦ ਕੀਤੀ ਜਾਏ। ਭਗਵੰਤ ਮਾਨ ਸਰਕਾਰ ਕਹਿੰਦੇ ਵੀ ਪੰਜਾਬ ਦੇ ਵਿੱਚ ਲੇਬਰ ਨੂੰ ਕੰਮ ਮਿਲੂਗਾ ਤੇ ਕੋਈ ਵੀ ਆਪਣਾ ਪੋਪਲਾਈਨ ਕੋਈ ਮਸ਼ੀਨ ਨਹੀਂ ਚੱਲੂਗੀ। ਆ ਤੁਹਾਡੇ ਦੇਖੋ ਜੀ, ਸਾਹਮਣੇ ਸ਼ਰੇਆਮ ਮਸ਼ੀਨਾਂ ਚੱਲਦੀਆਂ ਪਈਆਂ, ਉਹ ਨਾ ਇੱਥੇ ਕੋਈ ਪਾਸਿੰਗ ਆ। ਜਲੰਧਰ ਦੇ ਵਿੱਚ ਅਜੇ ਤਕਰੀਬਨ ਕਿਤੇ ਵੀ ਕੋਈ ਖੱਡ ਲਸਾੜੇ ਜਾਂ ਪੁਆਰੀ ਜਾਂ ਸਿਲਕੀਆਣੇ 'ਚ ਕੋਈ ਪਾਸ ਹੀ ਨਹੀਂ ਆ, ਤੇ ਇਹ ਮਸ਼ੀਨਾਂ ਕਿੱਦਾਂ ਚੱਲ ਰਹੀਆਂ ਜੀ? ਸਾਨੂੰ ਅਸੀਂ ਬੇਨਤੀ ਸਰਕਾਰ ਅੱਗੇ ਇਹ ਹੈ, ਡੀਸੀ ਸਾਹਿਬ ਅੱਗੇ ਬੇਨਤੀ ਆ ਤੇ ਇੱਥੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਏ ਜੀ। ਮਜ਼ਦੂਰਾਂ ਨੂੰ ਉਹਨਾਂ ਦਾ ਹੱਕ ਮਿਲੇ, ਲੇਬਰ ਆਪਣਾ ਕੰਮ ਕਰੇ, ਕੋਈ ਪਾਸਿੰਗ ਹੋਏ। ਇਹ ਬਗੈਰ ਪਾਸਿੰਗ ਤੋਂ ਚਲਾ ਰਹੇ ਆ, ਧੜੱਲੇ ਨਾਲ ਚੱਲ ਰਿਹਾ ਜੀ। ਉਹ ਪਰੇ ਜਾ ਕੇ ਮੋਟਰ ਤੇ ਇਹਨਾਂ ਨੇ ਦੋ ਤਿੰਨ ਮਸ਼ੀਨਾਂ ਬੜੀਆਂ ਪੋਪਲਾਈਨਾਂ ਚੈਨ ਵਾਲੀਆਂ ਲੁ- ਲੁਕੋਈਆਂ ਹੋਈਆਂ, ਤੇ ਇੱਥੇ ਇਸ ਟਾਈਮ ਆ ਚਾਰ ਮਸ਼ੀਨਾਂ ਪੀਲੀਆਂ ਛੋਟੀਆਂ ਜੇਸੀਬੀਆਂ ਲਾਈਆਂ ਹੋਈਆਂ, ਟਿੱਪਰ ਭਰ ਰਿਹਾ ਤੁਹਾਡੇ ਸਾਹਮਣੇ। ਤੇ ਆਹ ਜ਼ਮੀਨ ਦੇਖੋ ਜੀ, ਇੱਧਰੋਂ ਵੀ ਪੰਦਰਾਂ ਸੋਲਾਂ ਕਿੱਲੇ ਰੁੜ ਗਏ ਸੀ, ਆ ਵੀਹ ਪੱਚੀ ਕਿੱਲੇ ਇੱਧਰ ਵੀ ਦਰਿਆ ਮਾਰ ਕਰ ਗਿਆ ਜੀ, ਔਰ ਜ਼ਮੀਨ ਲਸਾੜੇ ਦੀ ਪਰੇ ਨੂੰ ਚਲ ਗਈ ਆ। ਤੇ ਇਹ 'ਚ ਜ਼ਿਮੀਂਦਾਰਾਂ ਦਾ ਕੀ ਕਸੂਰ ਜੀ, ਇਹ ਜ਼ਮੀਨ ਚਲ ਗਈ ਆ। ਮਗਰ ਲੁਧਿਆਣੇ ਸਾਈਡ ਦੇ ਬੰਦੇ ਬਹੁਤ ਜ਼ਿਆਦਾ ਧੱਕਾ ਕਰ ਰਹੇ ਆ, ਠੇਕੇਦਾਰਾਂ ਨਾਲ ਰਲ ਕੇ ਨਜਾਇਜ਼ ਮਾਈਨਿੰਗ ਕਰ ਰਹੇ ਆ। ਸਾਡੀ ਵੀ ਹੱਥ ਜੋੜ ਕੇ ਬੇਨਤੀ ਆ ਤੇ ਇੱਥੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਏ। ਅਸੀਂ ਐਸਡੀਓ ਲੁਧਿਆਣੇ ਨੂੰ ਵੀ ਇਸ ਚੀਜ਼ ਦੀ ਕੰਪਲੇਂਟ ਦਿੱਤੀ ਜੀ, ਮਗਰ ਉਹ ਨੇ- ਚੀਜ਼ ਹਲਕੇ 'ਚ ਉਹਨਾਂ ਨੇ ਲਈ। ਉਹ ਕਹਿੰਦੇ ਤੁਸੀਂ ਆਨਲਾਈਨ ਕੰਪਲੇਂਟ ਪਾਓ। ਸਾਨੂੰ ਅੱਜ ਪੰਜ ਛੇ ਦਿਨ ਹੋ ਗਏ ਆਨਲਾਈਨ ਕੰਪਲੇਂਟ ਵੀ ਅਸੀਂ ਇੱਕ ਨਹੀਂ, ਘੱਟ ਤੋਂ ਘੱਟ ਦਸ ਕੰਪਲੇਂਟਾਂ ਪਾਈਆਂ, ਮਗਰ ਕੋਈ ਸਾਡੀ ਸੁਣਵਾਈ ਨਹੀਂ ਹੋਈ, ਕੋਈ ਰਿਸਪੌਂਸ ਨਹੀਂ ਆਇਆ। ਸਾਨੂੰ ਅੱਗੋਂ ਇਹ ਕਹਿ ਦਿੰਦੇ ਅਸੀਂ ਰਾਤ ਨੂੰ ਰਨਿੰਗ ਕਰਕੇ ਗਏ ਆ। ਸਰ, ਜਦ ਦਿਨੇ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਰਾਤ ਨੂੰ ਰੇਡ ਮਾਰਨ ਦਾ ਤਾਂ ਕੋਈ ਮਤਲਬ ਨਹੀਂ ਬਣਦਾ। ਤੁਸੀਂ ਦਿਨੇ ਆਓ ਜਦ ਅਸੀਂ ਮੌਕਾ ਦਿਖਾ ਰਹੇ ਆ। ਮੈਂ ਉਹਨਾਂ ਨੂੰ ਐਗਜ਼ੈਕਟ ਲੋਕੇਸ਼ਨ ਵੀ ਭੇਜੀ ਵੀ ਆਹ ਦੇਖੋ ਸਰ ਲੋਕੇਸ਼ਨ ਆ, ਵੀਡੀਓ ਵੀ ਉਹਨਾਂ ਨੂੰ ਭੇਜੀ, ਸ਼ੇਅਰ ਕੀਤੀ ਉਹਨਾਂ ਨਾਲ ਐਸਡੀਓ ਸਾਹਿਬ ਲੁਧਿਆਣੇ ਨਾਲ ਤੇ ਐਸਡੀਓ ਸਾਹਿਬ ਜਲੰਧਰ ਨਾਲ ਵੀ ਮੈਂ ਕੀਤੀ। ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਕੰਪਲੇਂਟ ਪਾਓ। ਜਿੰਨਾ ਵੀ ਅਸੀਂ ਗੱਲ ਕਰਦੇ ਆ, ਪੁਲਿਸ ਨਾਲ ਕਰਦੇ ਆ, ਉਹ ਸਾਨੂੰ ਇੱਦਾਂ ਹੀ ਬਸ ਲਾਰੇ ਲੱਪੇ ਲਾ ਦਿੰਦੇ ਆ ਜੀ। ਸਾਨੂੰ ਤਾਂ ਬਸ ਇਹੀ ਡਰ ਲੱਗਦਾ ਕਿ ਪਤਾ ਪੁਲਿਸ ਸਾਨੂੰ ਅੰਦਰ ਬੰਨ੍ਹ ਕੇ ਕਿਤੇ ਸਾਡੇ ਨਾਲ ਛਿੱਤਰ ਪਰੇਡ ਕਰਨ ਲੱਗ ਜਾਏ ਜੀ। ਇਸੇ ਕਰਕੇ ਅਸੀਂ ਤਾਂ ਮੀਡੀਆ ਦਾ ਸਹਾਰਾ ਲਿਆ ਜੀ। ਮੀਡੀਆ ਸੱਚ ਦੀ ਆਵਾਜ਼ ਆ ਤੇ ਸਾਡੀ ਆਵਾਜ਼ ਜੀ ਭਗਵੰਤ ਮਾਨ ਸਰਕਾਰ ਅੱਗੇ, ਡੀਸੀ ਸਾਹਿਬ ਅੱਗੇ ਪਹੁੰਚਾਈ ਜਾਏ ਤੇ ਆਦੇ ਜੋ ਸੱਚਾਈ ਹੈ ਜੀ ਉਹਦਾ ਹੱਲ ਹੋਏ।
ਹਾਂਜੀ ਭਾਈ,
ਹਾਂਜੀ ਮਹਾਰਾਜ।
ਕਿੱਦਾਂ ਹਾਲ ਚਾਲ ਜੀ?
ਮੈਂ ਮੈਂ ਇਹ ਕਹਿੰਦਾ, ਤੂੰ ਹੈ ਕਿੱਥੇ ਆ?
ਮੈਂ ਭਾਜੀ ਦਰਿਆ ਤੇ ਸੀ।
ਤੂੰ ਹੁਣ ਮੇਰੀ ਸੁਣ ਗੱਲ ਇੱਕ ਧਿਆਨ ਨਾਲ।
ਹਾਂਜੀ।
ਜੋ ਵੀ ਤੇਰੀ ਜਿੱਦਾਂ ਦੀ ਤਸੱਲੀ ਆ, ਮੈਂ ਉਦਾਂ ਦੀ ਤੇਰੀ ਤਸੱਲੀ ਕਰਾ ਦੂੰਗਾ।
ਮੇਰੇ ਭਰਾ ਦੇਖ, ਤੇਰੇ ਨਾਲ ਮੇਰਾ ਪਿਆਰ ਹੈ, ਮੈਂ ਤੈਨੂੰ ਇਹੀ ਰਿਕੁਐਸਟ ਕੀਤੀ ਸੀ ਵੀ ਤੁਸੀਂ ਨਾ ਬੋਲੋ।
ਗੱਲ ਤਾਂ ਸੁਣ ਲਾ।
ਜਿਹੜਾ ਨਹੀਂ, ਇੱਕ ਮੇਰੀ ਗੱਲ ਸੁਣੋ, ਜਿਹੜਾ ਬੰਦਾ ਮਸ਼ੀਨਾਂ ਚਲਾਉਂਦਾ ਪਿਆ ਉਹ ਸਾਡੇ ਨਾਲ ਗੱਲ ਤਾਂ ਕਰੇ ਆ ਕੇ।
ਨਹੀਂ ਨਹੀਂ, ਤੂੰ ਗੱਲ ਹੀ ਨਹੀਂ ਸਮਝਦਾ। ਤੇਰੀ ਜਿੱਦਾਂ ਦੀ ਤੂੰ ਕਹੇਂਗਾ ਨਾ, ਮੈਂ ਤੇਰੀ ਉਦਾਂ ਦੀ ਤਸੱਲੀ ਕਰਵਾ ਦਿੰਦਾ ਵਾਂ।
ਫਿਰ ਮੈਂ ਤਸੱਲੀ ਇਹੀ ਆ ਉਹਨੂੰ ਕਹਦੇ ਕਹਦੇ ਆਪਣੀ ਮਿਣਤੀ ਕਰਾ ਲਾ, ਮਗਰ
ਉਹ ਗੱਲ ਹੀ ਨਹੀਂ ਸਮਝਣ ਡਿਆ ਤੂੰ ਮੈਨੂੰ ਦੱਸ।
ਚਲ ਤੁਸੀਂ ਦੱਸ ਦਿਓ ਕਿੱਦਾਂ ਦੀ ਤਸੱਲੀ ਕਰਾਣੀ ਆ, ਆਪਾਂ ਉਦਾਂ ਦੀ ਕਰ ਲਾਂ।
ਮੈਂ ਇਹ ਤੈਨੂੰ ਗੱਲ ਕਹਿਣਾ ਵਾਂ ਵੀ ਜਿੱਦਾਂ ਦੀ ਤੇਰੀ ਤਸੱਲੀ ਹੋਈਗੀ, ਜਿੱਦਾਂ ਦਾ ਤੂੰ ਕਹੇਂਗਾ, ਤੇਰੇ ਮੈਂ ਉਦਾਂ ਦਾ ਕਰਵਾ ਦੂੰ।
ਮੈਂ ਤੈਨੂੰ ਮੇਰੀ ਇੱਕ ਵਾਰ ਹੁਣ ਤੁਸੀਂ ਗੱਲ ਕਰ ਲਈ, ਮੈਂ ਤੁਹਾਨੂੰ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਮੇਰੀ ਗੱਲ ਸੁਣੋ।
ਠੀਕ ਆ? ਇਹ ਜੱਬ ਨੂੰ ਨਿਬੇੜ ਦੇ।
ਮੈਂ ਗੱਲ ਕਲੀਅਰ ਹੀ ਕਰਤੀ ਸੀ, ਮੈਂ ਪਰਸੋਂ ਵੀ ਗੱਲ ਤੁਹਾਨੂੰ ਕਹੀ ਸੀ, ਤੁਸੀਂ ਮੈਨੂੰ ਪਰਸੋਂ ਵੀ ਕਿਹਾ ਸੀ ਵੀ ਧਾਮੀ ਅਗਰ ਕੁਝ ਲੈਣਾ ਹੈ ਜਾਂ ਕੁਝ ਬਣਦਾ ਮੈਂ ਤੇਰੀ ਕਰਾ ਦਿੰਦਾ।
ਹਾਂ
ਮੈਨੂੰ ਪਤਾ ਤੁਸੀਂ ਹੈਗੇ ਬੜੇ ਭਰਾ, ਮੇਰੀ ਕਰਾ ਦੇਣੀ ਆ, ਮੈਨੂੰ ਯਾਰ ਯਕੀਨ ਹੈ ਤੇਰੇ ਤੇ। ਮਗਰ ਗੱਲ ਇਹ ਹੈ ਯਾਰ, ਮੇਰਾ ਜ਼ਮੀਰ ਨਹੀਂ ਮੰਨਦਾ ਵੀ ਮੈਂ ਆਪਣੀ ਜ਼ਮੀਨ ਦਾ ਨੁਕਸਾਨ ਕਰਾਵਾਂ। ਅਗਰ ਅੱਜ ਇੱਥੇ ਨਜਾਇਜ਼ ਮਾਈਨਿੰਗ ਹੁੰਦੀ, ਕੱਲ੍ਹ ਨੂੰ ਮੇਰੀ ਇੱਧਰ ਨੂੰ ਸਾਰੀ ਢਹਿ ਜਾਣੀ ਹੈ ਜ਼ਮੀਨ, ਪਹਿਲਾਂ ਵੀ ਢਹਿ ਗਈ ਤੇਰੇ ਸਾਹਮਣੇ।
ਪਤੰਦਰਾ, ਜੇ ਰੇਤਾ ਪਰੇ ਨੂੰ ਚੱਕ ਹੋਊਗਾ ਤਾਂ ਪਰੇ ਨੂੰ ਜਾਊਗਾ, ਦਰਿਆ ਐ ਨੂੰ ਥੋੜੀ ਆਊਗਾ।
ਉਹ ਯਾਰ ਮੇਰੀ ਗੱਲ ਸੁਣ, ਜਦ ਪਾਸਿੰਗ ਹੀ ਨਹੀਂ ਹੋਈ ਕੋਈ ਤੇ ਉੱਥੇ ਕੜਾਹ ਮੇਰੇ ਤੇ ਵੱਜਣਾ।
ਯਾਰ ਤੂੰ ਮੇਰੀ ਗੱਲ ਹੀ ਨਹੀਂ ਸਮਝਣ ਡਿਆ। ਹੁਣ ਮੈਂ ਤੈਨੂੰ ਇਹ ਗੱਲ ਕਹਿੰਦਾ ਵੀ ਇਹਦਾ ਹੁਣ ਕਿੱਦਾਂ ਕਰੀਏ? ਤੂੰ ਮੇਰੀ ਸੁਣ ਗੱਲ, ਜਿੱਥੇ ਰਿਕਾਰਡਿੰਗ ਪਾਈ ਆ ਪਹਿਲਾਂ ਤਾਂ ਉਹ ਗੱਲ ਤਾਂ ਸੁਣ, ਜਿੱਥੇ ਤੂੰ ਰਿਕਾਰਡਿੰਗ ਪਾਈ ਆ।
ਹੁਣ ਫੋਨ ਫੋਨ ਤੇ ਤੁਸੀਂ ਤੁਸੀਂ ਸਭ ਰਿਕਾਰਡਿੰਗ ਤਾਂ ਮੈਂ ਭੁੱਲ ਗਿਆ ਹੁਣ ਕਿੱਥੇ ਕਿੱਥੇ ਪਾਈ, ਮੈਂ ਤਾਂ ਫੇਸਬੁੱਕ ਤੇ ਵੀ ਪਾਤੀ, ਇੰਸਟਾ ਤੇ ਵੀ ਪਾਤੀ, ਬਹੁਤ ਜ਼ਿਆਦਾ ਪਾਈਆਂ ਹੋਈਆਂ।
ਬੈਠ ਜੋ।
ਫਿਰ ਮੈਂ ਹੁਣ ਕੀ ਕਰਾਂ? ਮੈਂ ਤਾਂ ਸਾਰੀ ਰਾਤ ਬੈਠਾ ਰਿਹਾ, ਕਦੇ ਕਿਸੇ ਔਨਲਾਈਨ ਕਿਸੇ ਦਾ ਨੰਬਰ ਕੱਢਦਾ ਰਿਹਾ ਗੂਗਲ ਰਾਹੀਂ, ਕਦੇ ਕਿਸੇ ਦਾ ਕੱਢਦਾ ਰਿਹਾ। ਫਿਰ ਮੈਨੂੰ ਤਾਂ ਜਿੱਥੇ ਦਿਖਿਆ, ਮੈਂ ਕਿਹਾ ਕਿਤੇ ਨਾ ਕਿਤੇ ਤਾਂ ਰੱਬ ਸੁਣੂਗਾ, ਕਿਸੇ ਨਾ ਕਿਤੇ ਕੋਈ ਤਾਂ ਕੁੰਡਾ ਖੜਕਾਊਗਾ, ਕਿਤੇ ਨਾ ਕਿਤੇ ਤਾਂ ਵੱਜੂਗਾ।
ਹੁਣ ਮੈਨੂੰ ਫੋਨ, ਓ ਯਾਰ ਤੂੰ ਗੱਲ ਹੀ ਨਹੀਂ ਸਮਝਿਆ। ਹੁਣ ਮੈਨੂੰ ਫੋਨ ਆਈ ਜਾਂਦੇ, ਹੁਣ ਮੈਂ ਦੱਸ ਕੀ ਕਰਾਂ?
ਚਲੋ ਮੈਂ ਤੁਹਾਡਾ ਬੜਾ ਭਾਨਾ ਭਾਈ, ਮੈਨੂੰ ਆਪਣੀ ਜ਼ਮੀਨ ਨਾਲੋਂ ਮਤਲਬ ਔਰ ਕਿਸੇ ਜ਼ਮੀਨ ਨਾਲੋਂ ਮਤਲਬ ਨਹੀਂ।
ਚੰਗਾ।
ਕੀ ਹਾਲ ਹੈ ਜੀ?
ਕਿਰਪਾ ਸਰ, ਕਿਰਪਾ, ਆਸ਼ੀਰਵਾਦ ਤੁਹਾਡਾ ਸਰ। ਸਰ ਲਾਲ ਕਮਲ ਬੇਨਤੀ ਕਰ ਰਿਹਾ ਜੀ।
ਹਾਂਜੀ ਹਾਂਜੀ, ਹੈਗਾ ਨੰਬਰ ਮੇਰੇ ਕੋਲ, ਦੱਸੋ। ਮੈਂ ਨਾ ਮੀਟਿੰਗ 'ਚ ਸੀਗਾ।
ਸਰ ਮੈਂ ਮੀਟਿੰਗ ਮੈਂ ਵੀ ਸਰ ਐਮਰਜੈਂਸੀ ਕਰਕੇ ਤੁਹਾਨੂੰ ਕਾਲ ਕੀਤੀ ਹੈ ਸਰ। ਨਾ ਇੱਥੇ ਲਸਾੜਾ ਪਿੰਡ ਦੇ ਵਿੱਚ ਕਿਸਾਨ ਇਕੱਠੇ ਹੋਏ ਆ, ਉਹਨਾਂ ਦੀ ਜ਼ਮੀਨ ਤੇ ਲੁਧਿਆਣਾ ਸਾਈਡ ਤੇ ਜਿਹੜੀ ਆ ਉਹ ਨਜਾਇਜ਼ ਮਾਈਨਿੰਗ ਹੋ ਰਹੀ ਆ ਜੀ।
ਲਸਾੜਾ ਕਿੱਥੇ ਪੈਂਦਾ?
ਲਸਾੜਾ ਫਿਲੌਰ ਦੇ ਨਾਲ ਸਰ। ਹੁਣ ਕਿੰਨੇ ਬੜੇ ਕਿਸਾਨ ਇੱਥੇ ਬੰਨ ਤੇ ਖੜੇ ਆ।
ਹਲੇ ਕੰਮ ਚੱਲ ਰਿਹਾ ਜੀ।
ਅੱਛਾ। ਮੈਂ ਚੈੱਕ ਕਰਾਂਦਾ।
ਹਾਲੇ ਵੀ ਸਰ, ਹਾਲੇ ਵੀ ਸਰ ਮਸ਼ੀਨਾਂ ਚੱਲ ਰਹੀਆਂ ਜੀ ਬਹੁਤ ਜ਼ਿਆਦਾ ਜ਼ੋਰ ਸ਼ੋਰ ਨਾਲ।
Check check.
Okay sir, thank you, thank you.
Okay.
ਤੁਸੀਂ ਦੇਖਿਆ ਕਿ ਅਸੀਂ ਕਿਸ ਤਰ੍ਹਾਂ ਕੈਬਨਿਟ ਮਿਨਿਸਟਰ ਸਾਹਿਬ ਨਾਲ ਵੀ ਗੱਲਬਾਤ ਕੀਤੀ, ਅਸੀਂ ਐਕਸੀਅਨ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਐਸਡੀਓ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਕਿਹਾ ਕਿ ਉਹ ਸ਼ਾਮ ਤੱਕ ਜਿਹੜਾ ਆਣ ਕੇ ਮੌਕਾ ਦੇਖਣਗੇ। ਔਰ ਨਾਲ ਦੀ ਨਾਲ ਅਸੀਂ ਪੰਧੇਰ ਸਾਹਿਬ ਜਿਹੜੇ ਐਕਸੀਅਨ ਨੇ ਉਹਨਾਂ ਨੂੰ ਵੀ ਫੋਨ ਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਨਹੀਂ ਚੱਕਿਆ। ਡੀਸੀ ਜਲੰਧਰ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕਿਹਾ ਕਿ ਉਹ ਜਲਦੀ ਜਿਹੜੀ ਆ ਉਹ ਟੀਮ ਭੇਜ ਕੇ ਸਾਰੇ ਜਿਹੜੇ ਕਿਸਾਨਾਂ ਦਾ ਜਿਹੜਾ ਜਿਹੜੇ ਕਿਸਾਨ ਵੀਰ ਮੇਰੇ ਅੱਗੇ ਪਿੱਛੇ ਜਿਹੜੇ ਖੜੇ ਆ, ਇਹਨਾਂ ਨੂੰ ਜਿਹੜਾ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਨਗੇ। ਦੇਖਣਾ ਇਹ ਹੋਵੇਗਾ ਕਿ ਕਿੰਨੀ ਦੇਰ ਇਹਨਾਂ ਕਿਸਾਨ ਵੀਰਾਂ ਨੂੰ ਹੋਰ ਇੰਤਜ਼ਾਰ ਕਰਨਾ ਪੈ ਸਕਦਾ ਤੇ ਕਿੰਨੀ ਦੇਰ ਇਹਨਾਂ ਦੀਆਂ ਅੱਖਾਂ ਸਾਹਮਣੇ ਇਹਨਾਂ ਦੀ ਜ਼ਮੀਨ ਦੇ ਵਿੱਚੋਂ ਕੋਈ ਹੋਰ ਵਿਅਕਤੀ ਨਜਾਇਜ਼ ਤੌਰ ਤੇ ਜਿਹੜੀ ਆ ਰੇਤ ਜਿਹੜੀ ਉਹ ਇਸ ਤਰ੍ਹਾਂ ਹੀ ਇਕੱਠੀ ਕਰਕੇ ਵੇਚਦਾ ਰਹੇਗਾ ਤੇ ਪੰਜਾਬ ਸਰਕਾਰ ਨੂੰ ਲੱਖਾਂ ਕਰੋੜਾਂ ਰੁਪਏ ਦਾ ਜਿਹੜਾ ਚੂਨਾ ਜਿਹੜਾ ਉਹ ਦਿਨ ਦਿਹਾੜੇ ਜਿਹੜਾ ਲੱਗਦਾ ਰਹੇਗਾ। ਕਦੋਂ ਬੰਦ ਹੋਵੇਗਾ, ਕਦੋਂ ਇਹ ਸਾਰਾ ਕੁਝ ਰੁਕੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।